ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ BANSAL's WORLD ਵਿੱਚ। ਦੋਸਤੋ, ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਤੇ ਬਹੁਤ ਹੀ ਸੋਹਣੀ ਸਬਜ਼ੀ। ਇਹ ਹੈ ਕੱਚੀ ਹਲਦੀ ਦੀ ਸਬਜ਼ੀ ਦੋਸਤੋ, ਜਿਹੜੀ ਕਿ ਆਪਾਂ ਨੂੰ ਸਰਦੀ ਦੇ ਵਿੱਚ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਕੋਈ ਦਰਦ ਹੁੰਦਾ ਹੋਵੇ, ਕੋਈ ਸੱਟ ਲੱਗੀ ਹੋਵੇ, ਤੁਸੀਂ ਇਸ ਹਲਦੀ ਦੀ ਸਬਜ਼ੀ ਨੂੰ ਬਣਾ ਕੇ ਇੱਕ ਵਾਰੀ ਖਾ ਲਓ, ਤੁਹਾਡੇ ਸਾਰੇ ਦਰਦ ਦੂਰ ਹੋ ਜਾਣਗੇ। ਬਹੁਤ ਹੀ ਹੈਲਦੀ ਇਹ ਸਬਜ਼ੀ ਹੁੰਦੀ ਹੈ ਜੀ। ਹਲਦੀ ਦੀ ਤਾਸੀਰ ਗਰਮ ਹੁੰਦੀ ਹੈ ਜੀ, ਇਸ ਲਈ ਇਸ ਨੂੰ ਸਰਦੀ ਵਿੱਚ ਹੀ ਬਣਾ ਕੇ ਖਾਧਾ ਜਾਵੇ। ਗਰਮੀ ਵਿੱਚ ਇਹ ਸਬਜ਼ੀ ਨਾ ਬਣਾ ਕੇ ਖਾਧੀ ਜਾਵੇ ਜੀ। ਸਰਦੀ ਵਿੱਚ ਇਹ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਜਿਸ ਘਰ ਵਿੱਚ ਬਜ਼ੁਰਗ ਹੈ, ਉੱਥੇ ਤਾਂ ਇਹ ਸਬਜ਼ੀ ਜ਼ਰੂਰ ਹੀ ਹਫ਼ਤੇ ਦੇ ਵਿੱਚ ਇੱਕ ਵਾਰੀ ਬਣਾ ਕੇ ਖਵਾਉਣੀ ਚਾਹੀਦੀ ਹੈ ਜੀ ਉਹਨਾਂ ਨੂੰ, ਉਹਨਾਂ ਲਈ ਬਹੁਤ ਹੀ ਫਾਇਦੇਮੰਦ ਹੈ। ਕੋਈ ਤੁਹਾਡੇ ਸੱਟ ਲੱਗ ਜਾਵੇ, ਜਿਵੇਂ ਆਪਾਂ ਕਹਿੰਦੇ ਹਾਂ ਕਿ ਦੁੱਧ ਵਿੱਚ ਹਲਦੀ ਪਾ ਕੇ ਪੀ ਲਓ, ਬਹੁਤ ਚੰਗੀ ਹੈ, ਉਸੇ ਤਰ੍ਹਾਂ ਸਬਜ਼ੀ ਬਣਾ ਕੇ ਖਾਓ, ਉਹ ਵੀ ਬਹੁਤ ਚੰਗੀ ਹੈ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਕੱਚੀ ਹਲਦੀ ਦੀ ਰਾਜਸਥਾਨੀ ਸਟਾਈਲ ਸਬਜ਼ੀ ਬਣਾਉਣ ਦੀ ਰੈਸਪੀ। ਇਸ ਲਈ ਮੈਂ 200 ਗ੍ਰਾਮ ਕੱਚੀ ਹਲਦੀ ਲਿੱਤੀ ਹੈ। ਦੋਸਤੋ, ਮੈਂ ਹੱਥਾਂ 'ਚ ਗਲਵਸ ਪਾ ਲਏ, ਕਿਉਂਕਿ ਜਦੋਂ ਆਪਾਂ ਇਹਨੂੰ ਛਿੱਲਾਂਗੇ ਤਾਂ ਇਹਦੇ ਵਿੱਚੋਂ ਪੀਲਾ ਰੰਗ ਨਿਕਲੂ, ਜਿਸ ਨਾਲ ਹੱਥ ਪੀਲੇ ਹੋ ਜਾਣਗੇ। ਤੁਸੀਂ ਬਿਨਾਂ ਗਲਵਸ ਤੋਂ ਵੀ ਛਿੱਲ ਸਕਦੇ ਹੋ ਤੇ ਗਲਵਸ ਪਾਉਣੇ ਤਾਂ ਗਲਵਸ ਪਾ ਕੇ ਵੀ ਛਿੱਲ ਸਕਦੇ ਹੋ। ਹੁਣ ਮੈਂ ਇਹ ਸਾਰੀ ਹਲਦੀ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ ਜੀ, ਤੇ ਹੁਣ ਮੈਂ ਇਸ ਨੂੰ ਛਿੱਲਣ ਲੱਗੀ ਹਾਂ। ਦੋਸਤੋ, ਇਹਦੇ ਬਹੁਤ ਹੀ ਫਾਇਦੇ ਹੈ। ਜੇ ਆਪਾਂ ਇਹਦੇ ਫਾਇਦੇ ਗਿਣਨ ਲੱਗੀਏ ਤਾਂ 2 ਤੋਂ 3 ਘੰਟੇ ਆਪਾਂ ਨੂੰ ਲੱਗ ਜਾਣਗੇ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਇਸ ਨੂੰ ਪਿੱਠ ਦਰਦ, ਗੋਡਿਆਂ ਦਾ ਦਰਦ ਜਾਂ ਕੋਈ ਵੀ ਸਰੀਰ ਦੇ ਵਿੱਚ ਦਰਦ ਹੈ ਤਾਂ ਉਸ ਨੂੰ ਦੂਰ ਕਰਨ ਵਾਸਤੇ ਇਹ ਸਬਜ਼ੀ ਜ਼ਰੂਰ ਬਣਾ ਕੇ ਖਾਓ ਜੀ। ਬਹੁਤ ਹੀ ਲਾਭਦਾਇਕ, ਬਹੁਤ ਹੀ ਫਾਇਦੇਮੰਦ ਹੈ। ਹਲਦੀ ਨੂੰ ਕਿਸੇ ਨਾ ਕਿਸੇ ਦੇ ਰੂਪ ਵਿੱਚ, ਚਾਹੇ ਤੁਸੀਂ ਇਸ ਦੁੱਧ ਵਿੱਚ ਪਾ ਕੇ ਪੀ ਲਓ ਤੇ ਚਾਹੇ ਇਹਦੀ ਸਬਜ਼ੀ ਬਣਾ ਕੇ ਖਾ ਲਓ। ਦੋਸਤੋ, ਮੈਂ ਇੱਕ ਵੀਡੀਓ ਕੱਚੀ ਹਲਦੀ ਦਾ ਅਚਾਰ ਦੀ ਵੀ ਪਾਵਾਂਗੀ। ਦੋਸਤੋ, ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ ਜੀ। ਪਹਿਲੀ ਵਾਰ ਆਏ ਹੋ ਚੈਨਲ ਤੇ ਸਬਸਕ੍ਰਾਈਬ ਕਰ ਦੇਣਾ, ਬੈਲ ਦੇ ਬਟਨ ਨੂੰ ਪ੍ਰੈਸ ਕਰ ਦੇਣਾ। ਬਹੁਤ ਹੀ ਟਾਈਮ ਤੇ ਬਹੁਤ ਹੀ ਮਿਹਨਤ ਨਾਲ ਇਹ ਵੀਡੀਓ ਬਣਾਈ ਜਾਂਦੀ ਹੈ। ਜੇ ਤੁਹਾਨੂੰ ਪਸੰਦ ਹੈ ਜਾਂ ਨਹੀਂ ਪਸੰਦ, ਤੁਸੀਂ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤਾਂ ਜੋ ਮੈਨੂੰ ਆਪਣੀ ਗਲਤੀ ਦਾ ਪਤਾ ਲੱਗੇ ਤੇ ਉਸ ਤੋਂ ਬਾਅਦ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤੁਸੀਂ ਇਸ ਨੂੰ ਕੱਦੂਕਸ਼ ਵੀ ਕਰ ਸਕਦੇ ਹੋ ਤੇ ਇਸ ਦੇ ਬਰੀਕ ਬਰੀਕ ਵੀ ਕੱਟ ਕੇ ਇਹਦੀ ਸਬਜ਼ੀ ਬਣਾ ਸਕਦੇ ਹੋ। ਬਰੀਕ ਬਰੀਕ ਜਦੋਂ ਕੱਟ ਕੇ ਬਣਾਵਾਂਗੇ ਤਾਂ ਖਾਣ ਲੱਗੇ ਮੂੰਹ ਵਿੱਚ ਇਹਦਾ ਟੇਸਟ ਆਵੇਗਾ। ਜੇ ਕੱਦੂਕਸ਼ ਕਰਾਂਗੇ ਤਾਂ ਪਤਾ ਨਹੀਂ ਲੱਗੇਗਾ ਕਿ ਹਲਦੀ ਦੀ ਸਬਜ਼ੀ ਹੈ ਜਾਂ ਕੋਈ ਹੋਰ ਸਬਜ਼ੀ ਖਾ ਰਹੇ ਹਾਂ। ਆਪਾਂ ਸਾਰੀ ਹਲਦੀ ਛਿੱਲ ਲਿੱਤੀ ਹੈ ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਗ੍ਰੇਟਰ ਨਾਲ ਗ੍ਰੇਟ। ਆਪਾਂ ਮੀਡੀਅਮ ਸਾਈਜ਼ ਵਾਲਾ ਗ੍ਰੇਟਰ ਲਵਾਂਗੇ ਤੇ ਇਹਦੇ ਨਾਲ ਆਪਾਂ ਕੱਦੂਕਸ਼ ਕਰਾਂਗੇ ਜੀ ਸਾਰੀ ਹਲਦੀ ਨੂੰ। ਦੇਖੋ ਜੀ, ਐਦਾਂ ਹੀ ਆਪਾਂ ਸਾਰੀ ਹਲਦੀ ਨੂੰ ਬਰੀਕ ਬਰੀਕ ਕੱਦੂਕਸ਼ ਕਰ ਲੈਣਾ। ਦੋਸਤੋ, ਆਪਾਂ ਸਾਰੀ ਹਲਦੀ ਕੱਦੂਕਸ਼ ਕਰ ਲਿੱਤੀ ਹੈ। ਹੁਣ ਆਪਾਂ ਗੈਸ ਦੀ ਫਲੇਮ ਨੂੰ ਔਨ ਕਰਾਂਗੇ ਤੇ ਇਹਦੇ ਉੱਪਰ ਰੱਖਾਂਗੇ ਜੀ ਇੱਕ ਕੜਾਹੀ। ਇਸ ਵਿੱਚ ਪਾਵਾਂਗੀ ਮੈਂ ਸਰ੍ਹੋਂ ਦਾ ਤੇਲ ਜੀ।
ਤੁਸੀਂ ਚਾਹੋ ਤਾਂ ਇਹ ਹਲਦੀ ਨੂੰ ਸਰ੍ਹੋਂ ਦੇ ਤੇਲ 'ਚ ਭੁੰਨ ਲਓ ਤੇ ਜਾਂ ਦੇਸੀ ਘਿਓ ਵਿੱਚ ਭੁੰਨ ਲਓ ਜੀ। ਜਿੰਨੀ ਆਪਾਂ ਕੱਚੀ ਹਲਦੀ ਲਿੱਤੀ ਹੈ, ਓਨਾ ਹੀ ਆਪਾਂ ਤੇਲ ਜਾਂ ਘਿਓ ਲੈਣਾ ਜੀ। 200 ਗ੍ਰਾਮ ਮੈਂ ਕੱਚੀ ਹਲਦੀ ਲਿੱਤੀ ਸੀ, ਇਸ ਕਰਕੇ ਆਪਾਂ 200 ਗ੍ਰਾਮ ਹੀ ਸਰ੍ਹੋਂ ਦਾ ਤੇਲ ਲਵਾਂਗੇ। ਪਹਿਲਾਂ ਮੈਂ ਇਸ ਵਿੱਚ 150 ਗ੍ਰਾਮ ਪਾਇਆ ਤੇ 50 ਗ੍ਰਾਮ ਬਚਾ ਕੇ ਰੱਖ ਲਿਆ ਜੀ। ਹੁਣ ਇਹ ਜਦੋਂ ਚੰਗੀ ਤਰ੍ਹਾਂ ਆਪਣਾ ਤੇਲ ਗਰਮ ਹੋ ਗਿਆ, ਇਸ ਵਿੱਚ ਧੂੰਆਂ ਨਿਕਲਣ ਲੱਗ ਗਿਆ, ਉਦੋਂ ਆਪਾਂ ਇਹਦੇ 'ਚ ਹਲਦੀ ਪਾ ਕੇ ਹਲਦੀ ਭੁੰਨਾਂਗੇ। ਜਿੰਨੀ ਦੇਰ ਆਪਣਾ ਤੇਲ ਗਰਮ ਹੋ ਰਿਹਾ, ਉਨੀ ਦੇਰ ਆਪਾਂ ਇੱਕ ਕੌਲੀ ਵਿੱਚ 2 ਚਮਚ ਵੱਡੇ ਭਰ ਕੇ ਪਾਵਾਂਗੇ ਦਹੀਂ ਦੇ। ਦੋਸਤੋ, ਤਾਜ਼ੀ ਦਹੀਂ ਹੋਵੇ, ਖੱਟੀ ਬਿਲਕੁਲ ਨਾ ਹੋਵੇ। ਇੰਨੀ ਮੈਂ ਦਹੀਂ ਲੈ ਲਈ ਹੈ ਜੀ ਤੇ ਇਸ ਵਿੱਚ ਪਾਵਾਂਗੇ ਹੁਣ ਗਰਮ ਮਸਾਲਾ ਤੇ ਅੱਧਾ ਚਮਚ ਮੈਂ ਪਾਵਾਂਗੀ ਲਾਲ ਮਿਰਚ। ਤੁਸੀਂ ਸਵਾਦ ਅਨੁਸਾਰ ਲਾਲ ਮਿਰਚ ਦੀ ਕੁਆਂਟੀਟੀ ਵਧਾ ਵੀ ਸਕਦੇ ਹੋ। ਹੁਣ ਇਹਨੂੰ ਵਿਸਕਰ ਨਾਲ ਚੰਗੀ ਤਰ੍ਹਾਂ ਬੀਟ ਕਰ ਲੈਣਾ ਹੈ ਤਾਂ ਜੋ ਕੋਈ ਵੀ ਗੰਢ ਨਾ ਰਹਿ ਜੇ ਜੀ ਦਹੀਂ ਦੀ ਜਾਂ ਮਸਾਲੇ ਦੀ। ਆ ਦੇਖੋ ਜੀ, ਚੰਗੀ ਤਰ੍ਹਾਂ ਇਹ ਵਿਸਕ ਹੋ ਗਈ ਹੈਗੀ, ਬਿਲਕੁਲ ਕੋਈ ਗੰਢ ਨਹੀਂ ਰਹੀ ਹੈਗੀ। ਦੂਜੇ ਪਾਸੇ ਆਪਣੇ ਤੇਲ ਵਿੱਚੋਂ ਧੂੰਆਂ ਨਿਕਲਣ ਲੱਗ ਗਿਆ ਜੀ। ਮੈਂ ਗੈਸ ਦੀ ਫਲੇਮ ਕਰਤੀ ਹੈ ਸਲੋ ਤੇ ਹੁਣ ਇਹਦੇ ਵਿੱਚ ਪਾਵਾਂਗੀ ਮੈਂ ਜੀ ਜਿਹੜੀ ਆਪਾਂ ਹਲਦੀ ਕੱਦੂਕਸ਼ ਕਰਕੇ ਰੱਖੀ ਸੀ। ਪਾਉਣ ਤੋਂ ਬਾਅਦ ਇਹਨੂੰ ਲਗਾਤਾਰ ਸਪੈਚੁਲਾ ਨੂੰ ਹਿਲਾਉਂਦੇ ਰਹਿਣਾ, ਕਿਉਂਕਿ ਹਲਦੀ ਥੱਲੇ ਚਿਪਕ ਸਕਦੀ ਹੈ, ਇਸ ਕਰਕੇ ਇਸ ਨੂੰ ਲਗਾਤਾਰ ਚਲਾਉਂਦੇ ਰਹਿਣਾ ਜਦੋਂ ਤੱਕ ਕਿ ਇਹ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦੀ। ਹਲਦੀ ਬਿਲਕੁਲ ਵੀ ਕੱਚੀ ਨਹੀਂ ਰਹਿਣੀ ਚਾਹੀਦੀ, ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਪਰ ਗੈਸ ਦੀ ਫਲੇਮ ਵੀ ਸਲੋ ਰੱਖਣੀ ਹੈ। ਤੇਜ਼ ਫਲੇਮ ਤੇ ਆਪਣੀ ਹਲਦੀ ਸੜ ਜੂਗੀ, ਇਸ ਕਰਕੇ ਸਲੋ ਫਲੇਮ ਤੇ ਇਹਨੂੰ ਹੌਲੀ ਹੌਲੀ ਭੁੰਨਣਾ ਹੈ ਜੀ ਤੇ ਚੰਗੀ ਤਰ੍ਹਾਂ ਨਾਲ ਭੁੰਨਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਈ ਤਾਂ ਥੋੜ੍ਹਾ ਜਿਹਾ ਇਸ ਦਾ ਰੰਗ ਬਦਲ ਜੂਗਾ। ਦੋਸਤੋ, ਸਰਦੀ ਵਿੱਚ ਹਲਦੀ ਦੀ ਸਬਜ਼ੀ ਖਾਧੀ ਬਹੁਤ ਚੰਗੀ ਹੈ। ਇਹਨੂੰ ਤੁਸੀਂ ਬਣਾ ਕੇ 5 ਤੋਂ 7 ਦਿਨ ਲਈ ਫਰਿੱਜ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਿਸ ਘਰ ਵਿੱਚ ਵੱਡੇ ਬਜ਼ੁਰਗ ਰਹਿੰਦੇ ਹਨ, ਉਹਨਾਂ ਲਈ ਤਾਂ ਇਹ ਹਲਦੀ ਦੀ ਸਬਜ਼ੀ ਜ਼ਰੂਰ ਹੀ ਬਣਾਈ ਜਾਵੇ। ਉਹਨਾਂ ਲਈ ਹਲਦੀ ਦੀ ਸਬਜ਼ੀ ਬਹੁਤ ਹੀ ਫਾਇਦੇਮੰਦ ਹੋਵੇਗੀ ਜੀ। ਮੱਕੀ ਬਾਜਰੇ ਦੀ ਰੋਟੀ ਨਾਲ ਤਾਂ ਇਹ ਹਲਦੀ ਦੀ ਸਬਜ਼ੀ ਬਹੁਤ ਹੀ ਸਵਾਦ ਲੱਗਦੀ ਹੈ। ਰਾਜਸਥਾਨ ਵਿੱਚ ਇਹ ਸਬਜ਼ੀ ਬਹੁਤ ਫੇਮਸ ਹੈ ਜੀ, ਉੱਥੋਂ ਦੇ ਲੋਕ ਇਸ ਨੂੰ ਬਹੁਤ ਖਾਂਦੇ ਹੈ। ਦੋਸਤੋ, ਹਲਦੀ ਆਪਣੀ ਤੇਲ ਛੱਡਣ ਲੱਗ ਗਈ, ਇਹਦਾ ਮਤਲਬ ਹੈ ਆਪਣੀ ਹਲਦੀ ਚੰਗੀ ਤਰ੍ਹਾਂ ਭੁੱਜ ਚੁੱਕੀ ਹੈ ਜੀ। 1 ਤੋਂ 2 ਮਿੰਟ ਲਈ ਬਸ ਆਪਾਂ ਇਹਨੂੰ ਹੁਣ ਹੋਰ ਭੁੰਨਾਂਗੇ ਤੇ ਫਿਰ ਉਸ ਤੋਂ ਬਾਅਦ ਇਹਨੂੰ ਕੜਾਹੀ ਵਿੱਚੋਂ ਕੱਢ ਲਵਾਂਗੇ ਤੇ ਬਾਕੀ ਦੀ ਸਬਜ਼ੀ ਇਸ ਕੜਾਹੀ ਵਿੱਚ ਬਣਾਵਾਂਗੇ। ਆਪਣੀ ਹਲਦੀ ਬਹੁਤ ਚੰਗੀ ਤਰ੍ਹਾਂ ਭੁੱਜ ਚੁੱਕੀ ਹੈ ਜੀ, ਸਾਰਾ ਇਸਨੇ ਤੇਲ ਰਿਲੀਜ਼ ਕਰਤਾ, ਸਾਰਾ ਤੇਲ ਇਸ ਵਿੱਚੋਂ ਨਿਕਲਿਆ ਆ ਜੀ ਜਿੰਨਾ ਆਪਾਂ ਤੇਲ ਪਾਇਆ ਸੀ। ਇਸ ਕਰਕੇ ਹੁਣ ਆਪਾਂ ਹਲਦੀ ਦੀ ਸਬਜ਼ੀ ਕੜਾਹੀ ਚੋਂ ਬਾਹਰ ਕੱਢ ਲਵਾਂਗੇ।
ਤੇ ਹੁਣ ਇਸੇ ਕੜਾਹੀ ਵਿੱਚ ਆਪਾਂ 50 ਗ੍ਰਾਮ ਸਰ੍ਹੋਂ ਦਾ ਤੇਲ ਹੋਰ ਪਾ ਦਾਂਗੇ ਜੀ। ਆਪਣਾ ਤੇਲ ਫਿਰ ਤੋਂ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਤੇਜ ਪੱਤਾ। ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਖੜੇ ਮਸਾਲੇ ਪਾਉਣ ਲੱਗੀ ਜੀ, ਇਹਦੇ ਨਾਲ ਆਪਣੀ ਸਬਜ਼ੀ ਦਾ ਫਲੇਵਰ ਹੋਰ ਵੱਧ ਜਾਏਗਾ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਸੁੱਕੇ ਮਸਾਲੇ, ਖੜੇ ਮਸਾਲੇ, ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਇੱਕ ਮੈਂ ਪਾਉਣ ਲੱਗੀ ਜੀ ਵੱਡੀ ਇਲਾਇਚੀ, ਇਹਨੂੰ ਤੋੜ ਕੇ ਪਾਵਾਂਗੇ। ਤੇ ਦੋ ਮੈਂ ਪਾਉਣ ਲੱਗੀ ਜੀ ਲੌਂਗ। ਇਹਦੇ ਨਾਲ ਸਬਜ਼ੀ 'ਚ ਖੁਸ਼ਬੂ ਬਹੁਤ ਸੋਹਣੀ ਆਏਗੀ ਜੀ। ਇਹਨੂੰ ਥੋੜ੍ਹੀ ਦੇਰ ਲਈ ਪਹਿਲਾਂ ਭੁੰਨ ਲਵਾਂਗੇ ਆਪਾਂ। ਦੋਸਤੋ, ਮੈਂ ਇੱਕ ਕੱਚਾ ਪਿਆਜ਼ ਕੱਟਿਆ ਜੀ ਤੇ ਹੁਣ ਇਹਦੇ ਵਿੱਚ ਇਹ ਕੱਚਾ ਪਿਆਜ਼ ਮਿਕਸ ਕਰ ਦਾਂਗੇ ਤੇ ਇਹਨੂੰ ਵੀ ਭੁੰਨ ਲਵਾਂਗੇ 1 ਤੋਂ 2 ਮਿੰਟ ਲਈ। ਜਦੋਂ ਇਹ ਲਾਈਟ ਗੋਲਡਨ ਹੋ ਜਾਊਗਾ ਤਾਂ ਆਪਾਂ ਅਗਲੇ ਮਸਾਲੇ ਪਾਵਾਂਗੇ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਦੋ ਬਰੀਕ ਕੱਟੀਆਂ ਹਰੀਆਂ ਮਿਰਚਾਂ ਤੇ ਨਾਲ ਹੀ ਪਾ ਰਹੀ ਹਾਂ ਜੀ 1 ਚਮਚ ਅਦਰਕ ਲਸਣ ਦਾ ਪੇਸਟ, ਜੋ ਕਿ ਮੈਂ ਥੋੜ੍ਹਾ ਜਿਹਾ ਕੁੱਟ ਲਿਆ ਸੀ। ਇਹਨਾਂ ਸਾਰੇ ਮਸਾਲਿਆਂ ਨਾਲ ਆਪਣੀ ਹਲਦੀ ਦੇ ਸਬਜ਼ੀ ਦਾ ਟੇਸਟ ਬਹੁਤ ਹੀ ਵੱਧ ਜਾਵੇਗਾ। ਤੇ ਹੁਣ ਇਹਨੂੰ 2 ਤੋਂ 3 ਮਿੰਟ ਲਈ ਆਪਾਂ ਭੁੰਨ ਲਾਂਗੇ। ਅਦਰਕ ਤੇ ਲਸਣ ਨੂੰ ਚੰਗੀ ਤਰ੍ਹਾਂ ਪਕਾ ਲੈਣਾ, ਕੱਚਾ ਨਾ ਰਵੇ। ਦੋਸਤੋ, ਇਹਦੇ ਵਿੱਚ ਹਲਦੀ ਬਿਲਕੁਲ ਨਹੀਂ ਪਾਉਣੀ, ਕਿਉਂਕਿ ਆਪਾਂ ਹਲਦੀ ਦੀ ਸਬਜ਼ੀ ਬਣਾ ਰਹੇ ਹਾਂ ਜੀ, ਇਸ ਕਰਕੇ ਹਲਦੀ ਇਹਦੇ ਵਿੱਚ ਬਿਲਕੁਲ ਨਹੀਂ ਪਾਉਣੀ ਗੀ। ਆਪਣੇ ਪਿਆਜ਼ ਚੰਗੀ ਤਰ੍ਹਾਂ ਭੁੱਜ ਚੁੱਕੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ 1 ਕੱਪ ਕੱਚੇ ਮਟਰ ਦਾ। ਮਟਰ ਨਾਲ ਆਪਣੀ ਹਲਦੀ ਦੀ ਸਬਜ਼ੀ ਬਹੁਤ ਹੀ ਟੇਸਟੀ ਬਣੇਗੀ ਜੀ। ਮੈਂ ਕੱਚੇ ਪਾਤੇ ਜੀ, ਜੇ ਤੁਸੀਂ ਉਬਾਲ ਕੇ ਪਾਣੇ ਤਾਂ ਇਹਨੂੰ ਉਬਾਲ ਕੇ ਵੀ ਪਾ ਸਕਦੇ ਹੋ, ਪਰ ਮੈਂ ਬਿਨਾਂ ਉਬਾਲੇ ਇਹ ਮਟਰ ਪਾ ਦਿੱਤੇ ਜੀ, ਕਿਉਂਕਿ ਇਹ ਹਰੇ ਹਰੇ ਮਟਰ ਸੀ ਤੇ ਜਲਦੀ ਸੌਫਟ ਹੋ ਜਾਣਗੇ ਮਸਾਲੇ 'ਚ ਪਾ ਕੇ। ਦੋਸਤੋ, ਤੁਸੀਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਵਿੱਚ ਸਕਿਪ ਨਾ ਕਰਨਾ ਜੀ। ਕੋਈ ਨਾ ਕੋਈ ਮਸਾਲਾ ਤੁਹਾਡੇ ਤੋਂ ਰਹਿ ਜਾਵੇਗਾ ਜੇ ਸਕਿਪ ਕਰਤਾ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਤੁਸੀਂ ਵੀ ਇਸ ਨੂੰ ਇੱਕ ਵਾਰੀ ਸਾਰੀ ਵੀਡੀਓ ਦੇਖਣ ਤੋਂ ਬਾਅਦ ਘਰ ਵਿੱਚ ਜ਼ਰੂਰ ਟਰਾਈ ਕਰਨਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੇਗੀ ਤੇ ਜਿਸ ਘਰ ਵਿੱਚ ਵੱਡੇ ਬਜ਼ੁਰਗ ਹੈ ਤੇ ਉਹਨਾਂ ਲਈ ਤਾਂ ਇਹ ਬਹੁਤ ਹੀ ਫਾਇਦੇਮੰਦ ਸਬਜ਼ੀ ਹੈ, ਉਹਨਾਂ ਨੂੰ ਤਾਂ ਤੁਸੀਂ ਜ਼ਰੂਰ ਹੀ ਬਣਾ ਕੇ ਖਵਾਈਓ। ਦੋਸਤੋ, ਹੁਣ ਆਪਣੇ ਮਟਰ ਵੀ ਭੁੱਜ ਚੁੱਕੇ ਹੈ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਜਿਹੜੀ ਕਿ ਆਪਾਂ ਪਹਿਲਾਂ ਭੁੰਨ ਕੇ ਰੱਖੀ ਹੋਈ ਸੀ। ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਬਹੁਤ ਹੀ ਸੋਹਣੀ ਖੁਸ਼ਬੂ ਆਉਣ ਲੱਗ ਗਈ ਸਬਜ਼ੀ 'ਚੋਂ। ਜਿਹਨੂੰ ਹਲਦੀ ਨਹੀਂ ਖਾਣਾ ਪਸੰਦ, ਉਹ ਵੀ ਇਹ ਸਬਜ਼ੀ ਨੂੰ ਬਹੁਤ ਖੁਸ਼ ਹੋ ਕੇ ਖਾਵੇਗਾ, ਕਿਉਂਕਿ ਬਿਲਕੁਲ ਵੀ ਨਹੀਂ ਪਤਾ ਲੱਗੇਗਾ ਕਿ ਹਲਦੀ ਦੀ ਸਬਜ਼ੀ ਹੈ। ਜੇ ਤੁਸੀਂ ਕੱਟ ਕੇ ਪਾਉਂਦੇ ਹੋ ਹਲਦੀ ਨੂੰ ਤਾਂ ਸ਼ਾਇਦ ਉਹਦਾ ਪਤਾ ਲੱਗ ਸਕਦਾ ਹੈ, ਪਰ ਕੱਦੂਕਸ਼ ਕਰਕੇ ਤਾਂ ਬਿਲਕੁਲ ਵੀ ਪਤਾ ਨਹੀਂ ਲੱਗੇਗਾ ਕਿ ਹਲਦੀ ਦੀ ਸਬਜ਼ੀ ਬਣਾਈ ਹੈ। ਦੋਸਤੋ, ਆਪਾਂ ਥੋੜ੍ਹੇ ਜਿਹੇ ਹੁਣ ਮਸਾਲੇ ਪਾਵਾਂਗੇ ਜੀ। 1 ਚਮਚ ਪਾਵਾਂਗੇ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੇ ਭੁੰਨਿਆ ਹੋਇਆ ਜੀਰੇ ਦਾ ਪਾਊਡਰ। ਤੇ ਇਹਨਾਂ ਨੂੰ ਇੱਕ ਵਾਰੀ ਫਿਰ ਤੋਂ ਚੰਗੀ ਤਰ੍ਹਾਂ ਹਿਲਾ ਲਾਂਗੇ ਜੀ।
ਤੇ ਹੁਣ ਦੋਸਤੋ, ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀ ਆਪਾਂ ਹਲਦੀ ਫੈਂਟ ਕੇ ਰੱਖੀ ਸੀ, ਉਹਨੂੰ ਚੰਗੀ ਤਰ੍ਹਾਂ ਪਾ ਕੇ ਸਾਰੇ ਨੂੰ ਤੇ ਲਗਾਤਾਰ ਸਪੈਚੁਲਾ ਨੂੰ ਹਿਲਾਉਂਦੇ ਰਵਾਂਗੇ ਜਦੋਂ ਤੱਕ ਇਹਦੇ ਵਿੱਚ ਉਬਾਲ ਨਹੀਂ ਆ ਜਾਂਦਾ। ਜੇ ਉਬਾਲ ਆਉਣ ਤੋਂ ਪਹਿਲਾਂ ਤੁਸੀਂ ਹੱਥ ਰੋਕਤਾ ਤੇ ਇਹ ਆਪਣੀ ਦਹੀਂ ਫਟ ਵੀ ਸਕਦੀ ਹੈ। ਜਿੰਨੇ ਚਿਰ ਇਹਦੇ 'ਚ ਉਬਾਲ ਨਹੀਂ ਆਉਂਦਾ, ਉਨੀ ਦੇਰ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ। ਮੈਂ ਥੋੜ੍ਹਾ ਜਿਹਾ ਬਾਊਲ 'ਚ ਪਾਣੀ ਪਾ ਕੇ ਉਹ ਵੀ ਇਹਦੇ 'ਚ ਮਿਕਸ ਕਰ ਰਹੀ ਹਾਂ ਜੀ। ਉਬਾਲ ਆਉਣ ਤੱਕ ਲਗਾਤਾਰ ਸਪੈਚੁਲਾ ਚਲਾਉਂਦੇ ਰਹਿਣਾ ਜੀ, ਤਾਂ ਜੋ ਆਪਣੀ ਦਹੀਂ ਫਟੇ ਨਾ ਤੇ ਬਹੁਤ ਹੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋ ਜਾਵੇ ਆਪਣੀ ਹਲਦੀ ਦੀ। ਦੋਸਤੋ, 15 ਤੋਂ 20 ਮਿੰਟ ਲੱਗ ਜਾਂਦੇ ਸਬਜ਼ੀ ਬਣਾਉਣ ਤੇ, ਪਰ ਸਬਜ਼ੀ ਬਣਦੀ ਬਹੁਤ ਟੇਸਟੀ ਹੈ। ਇਸ ਨੂੰ ਸਲੋ ਸਲੋ ਫਲੇਮ ਤੇ ਹੀ ਬਣਾਉਂਦੇ ਰਹਿਣਾ, ਤੇਜ਼ ਕਰਕੇ ਇਸ ਨੂੰ ਕੱਚਾ ਨਹੀਂ ਲਾਹ ਲੈਣਾ ਜੀ। ਮਟਰ ਵੀ ਪੱਕ ਜਾਣ ਆਪਣੇ ਤੇ ਹਲਦੀ ਵੀ ਚੰਗੀ ਤਰ੍ਹਾਂ ਪੱਕ ਜਾਏ, ਇਸ ਤਰ੍ਹਾਂ ਇਹ ਸਬਜ਼ੀ ਤਿਆਰ ਕਰਨੀ ਹੈ। ਸਬਜ਼ੀ ਬਣਾਉਣ ਲੱਗੇ ਬਿਲਕੁਲ ਵੀ ਕਾਹਲੀ ਨਹੀਂ ਕਰਨੀ। ਆ ਦੇਖੋ ਜੀ, ਹੁਣ ਆਪਣੀ ਹਲਦੀ ਦੇ ਵਿੱਚ ਉਬਾਲ ਆ ਗਿਆ। ਹੁਣ ਆਪਾਂ ਸਪੈਚੁਲਾ ਨੂੰ ਰੋਕ ਸਕਦੇ ਹਾਂ ਜੀ ਤੇ ਆਪਣੇ ਆਪ ਇਸ ਨੂੰ ਰਿੰਨਣ ਦੇਵਾਂਗੇ ਤੇ ਇਹਨੂੰ ਸਲੋ ਫਲੇਮ ਤੇ ਆਪਾਂ 10 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ ਜੀ। ਜਦੋਂ ਇਹ ਚੰਗੀ ਤਰ੍ਹਾਂ ਸਬਜ਼ੀ ਪੱਕ ਗਈ ਤੇ ਸਾਰਾ ਤੇਲ ਇਹਦਾ ਉੱਪਰ ਆ ਜਾਵੇਗਾ ਤੇ ਆਪਣੀ ਸਬਜ਼ੀ ਪੂਰੀ ਤਰ੍ਹਾਂ ਨਾਲ ਬਣ ਕੇ ਤਿਆਰ ਹੋ ਜਾਵੇਗੀ ਜੀ। ਆਪਣੀ ਹਲਦੀ ਦੀ ਸਬਜ਼ੀ ਪੂਰੀ ਤਰ੍ਹਾਂ ਨਾਲ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਦੇਖੋ, ਬਹੁਤ ਹੀ ਸੋਹਣੀ ਇਹਦੀ ਰੰਗਤ ਆ ਗਈ ਹੈ। ਹੁਣ ਮੈਂ ਇਹਦੇ ਵਿੱਚ 5 ਤੋਂ 6 ਕਾਜੂ ਟੁਕੜਾ ਕਰਕੇ ਪਾ ਰਹੀ ਹਾਂ ਜੀ। ਇਹ ਪੂਰੀ ਤਰ੍ਹਾਂ ਨਾਲ ਆਪਸ਼ਨਲ ਹੈ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਇਹ ਸਬਜ਼ੀ ਵਿੱਚ ਪਾਏ ਬਹੁਤ ਹੀ ਟੇਸਟੀ ਲੱਗਦੇ ਤੇ ਦੇਖਣ 'ਚ ਵੀ ਬਹੁਤ ਹੀ ਸੋਹਣੇ ਲੱਗਦੇ ਹੈ। ਬਹੁਤ ਸੋਹਣੀ ਆਪਣੀ ਹਲਦੀ ਦੀ ਸਬਜ਼ੀ ਤਿਆਰ ਹੋ ਗਈ ਦੋਸਤੋ। ਤੁਸੀਂ ਇਸ ਨੂੰ ਘਰ ਵਿੱਚ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਤੇ ਇਹਦੇ ਉੱਪਰ ਪਾ ਰਹੇ ਹਾਂ ਜੀ ਹੁਣ ਆਪਾਂ ਬਰੀਕ ਕੱਟਿਆ ਹਰਾ ਧਨੀਆ। ਜੇ ਤੁਹਾਡੇ ਕੋਲ ਕਸੂਰੀ ਮੇਥੀ ਹੈ ਤਾਂ ਤੁਸੀਂ ਉਸ ਨੂੰ ਵੀ ਕ੍ਰਸ਼ ਕਰਕੇ ਪਾ ਸਕਦੇ ਹੋ। ਜੇ ਤੁਸੀਂ ਇਸ ਸਬਜ਼ੀ ਵਿੱਚ ਟਮਾਟਰ ਪਾਉਂਦੇ ਤਾਂ 2 ਤੋਂ 3 ਦਿਨ ਹੀ ਸਟੋਰ ਕਰ ਸਕਦੇ ਸੀ। ਹੁਣ ਆਪਾਂ ਬਿਨਾਂ ਟਮਾਟਰ ਵਾਲੀ ਇਹ ਸਬਜ਼ੀ ਬਣਾਈ ਹੈ ਜੀ, ਇਸ ਕਰਕੇ ਤੁਸੀਂ 7 ਤੋਂ 8 ਦਿਨ ਲਈ ਇਸ ਨੂੰ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਦਿਲ ਚਾਹੂ ਖਾ ਸਕਦੇ ਹੋ ਜੀ। ਮੈਂ ਗੈਸ ਦੀ ਫਲੇਮ ਨੂੰ ਕਰਨ ਲੱਗੀ ਹਾਂ ਆਫ। ਹੁਣ ਮੈਂ ਕੱਚ ਦੇ ਬਾਉਲ ਵਿੱਚ ਇਹ ਸਾਰੀ ਸਬਜ਼ੀ ਕੱਢਣ ਲੱਗੀ ਹਾਂ ਜੀ। ਆ ਦੇਖੋ ਦੋਸਤੋ, ਹਲਦੀ ਦੀ ਬਹੁਤ ਹੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਜੀ। ਦੇਖਣ 'ਚ ਬਿਲਕੁਲ ਇੱਦਾਂ ਲੱਗਦੀ ਹੈ ਜਿੱਦਾਂ ਆਪਾਂ ਵਿਆਹਾਂ 'ਚ ਸਬਜ਼ੀਆਂ ਦੇਖਦੇ ਹਾਂ, ਬਿਲਕੁਲ ਉੱਦਾਂ ਦੀ ਇਹਦੀ ਲੁੱਕ ਬਣ ਕੇ ਤਿਆਰ ਹੋਈ ਹੈ ਜੀ। ਖਾਣ ਵਿੱਚ ਵੀ ਓਨੀ ਹੀ ਟੇਸਟੀ ਹੈ। ਤੁਸੀਂ ਇਸ ਨੂੰ ਇੱਕ ਵਾਰ ਘਰ ਵਿੱਚ ਜ਼ਰੂਰ ਟਰਾਈ ਕਰਨਾ। ਦੋਸਤੋ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ।